ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਦੇਖੋ ਜੀ ਹੁੱਡੀ ਬਣਾਉਣੀ ਸਿਖਾਉਂਦੇ ਆ ਤੇ ਕਟਿੰਗ ਆਪਾਂ ਇਹਦੀ ਕਰਕੇ ਰੱਖ ਲਈ ਸੀ, ਕਿਉਂਕਿ ਹਰ ਇੱਕ ਦਾ ਸਾਈਜ਼ ਦੇਖੋ ਜੀ ਵੱਖਰਾ ਵੱਖਰਾ ਹੁੰਦਾ। ਆਪਾਂ ਵੱਡੇ ਨਾਪ ਦੀ ਬਣਾ ਰਹੇ ਆਂਗੇ ਤੇ ਦੇਖੋ ਇਹਦੀ ਜਿਹੜੀ ਕਟਿੰਗ ਕੀਤੀ ਸੀ ਉਹ ਆਪਾਂ ਤੁਹਾਨੂੰ ਸਾਰੀ ਦਿਖਾਉਂਦੇ ਆ। ਇਹ ਆਪਾਂ ਕੈਪ ਕੱਟੀ ਹੋਈ ਹੈ, ਦੋ ਪੀਸ ਫਰੰਟ ਵਾਲੇ ਹੋ ਗਏ ਦੇਖੋ ਜੀ, ਇੱਕ ਪੀਸ ਬੈਕ ਵਾਲਾ ਤੇ ਬਾਜੂ। ਸਾਰੀ ਕਟਿੰਗ ਮੈਂ ਪਹਿਲਾਂ ਕਰ ਲਈ ਸੀ, ਕਿਉਂਕਿ ਫਿਰ ਜਦੋਂ ਸਾਰਾ ਇਕੱਠਾ ਦਿਖਾਉਂਦੇ ਨਾ ਇੱਕੋ ਵੀਡੀਓ ਦੇ ਵਿੱਚ, ਵੀਡੀਓ ਆਪਣੀ ਕਾਫੀ ਸਾਰੀ ਲੰਬੀ ਹੋ ਜਾਂਦੀ ਹੈ। ਆਪਾਂ ਦੇਖੋ ਜੀ ਫਰੰਟ ਵਾਲੇ ਪੀਸ ਨੇ 9 ਇੰਚ ਉੱਪਰੋਂ ਛੱਡ ਕੇ 5, 5.5 ਇੰਚ ਤੇ ਆਪਾਂ ਨਿਸ਼ਾਨ ਕੱਟ ਲਾ ਲਿਆ ਐ ਥੋੜ੍ਹਾ ਥੋੜ੍ਹਾ, ਤੇ ਇੱਥੋਂ ਥੋੜ੍ਹਾ ਥੋੜ੍ਹਾ ਫੋਲਡ ਕਰਕੇ ਆਪਾਂ ਇੱਥੇ ਪਾਕਟ ਲਾਵਾਂਗੇ। ਜਿਵੇਂ ਦੇਖੋ ਬਾਜ਼ਾਰ ਦੇ ਵਿੱਚੋਂ ਆਪਾਂ ਹੁੱਡੀ ਲੈ ਕੇ ਆਉਂਦੇ ਹਾਂ ਤੇ ਉਹਨਾਂ ਦੇ ਗੋਲ ਪਾਕਟਾਂ ਲੱਗੀਆਂ ਹੁੰਦੀਆਂ ਨੇ, ਆਪਾਂ ਉਹ ਵਾਲੀਆਂ ਪਾਕਟਾਂ ਇਹਦੇ ਉੱਤੇ ਲਾਵਾਂਗੇ, ਕੈਪ ਲਾਵਾਂਗੇ। ਤੁਹਾਨੂੰ ਜਿੱਪ ਲਾਉਣੀ ਦੱਸਾਂਗੇ, ਕੈਪ ਲਾਉਣੀ ਦੱਸਾਂਗੇ, ਬਾਜੂ ਦੇਖੋ ਥੱਲੇ ਬਾਰਡਰ ਜਿਵੇਂ ਲੱਗਿਆ ਹੁੰਦਾ, ਸਾਰਾ ਕੁਝ ਆਪਾਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਦਿਖਾਵਾਂਗੇ। ਇਸ ਕਰਕੇ ਮੈਂ ਕਟਿੰਗ ਪਹਿਲਾਂ ਕਰ ਲਈ ਸੀ ਤੇ ਹੁਣ ਆਪਾਂ ਤੁਹਾਨੂੰ ਸਿਲਾਈ ਕਰਨੀਆਂ ਦੱਸਾਂਗੇ। ਦੇਖੋ ਜੀ ਆਪਾਂ ਥੋੜ੍ਹੇ ਥੋੜ੍ਹੇ ਨਾ ਕੱਪੜੇ ਲੈਤੇ, ਛੋਟੇ ਛੋਟੇ ਕੱਪੜੇ ਆ ਇਹ, ਪਾਕਟ ਦੇ ਹਿਸਾਬ ਨਾਲ ਹੀ ਇਹ ਲੈਣੇ ਪੈਂਦੇ ਹੁੰਦੇ ਨੇ। ਜਿਵੇਂ ਆਪਾਂ ਪਾਕਟ ਦਾ ਦੇਖੋ ਜੀ ਨਿਸ਼ਾਨ ਲਾਇਆ ਸੀਗਾ, ਉਸੇ ਹਿਸਾਬ ਨਾਲ ਜਿਹੜਾ ਟੱਕ ਲਾਇਆ, ਟੱਕ ਤੋਂ ਥੋੜ੍ਹਾ ਜਿਹਾ ਉੱਤੇ ਵਧਮਾ ਛੱਡ ਕੇ ਤੇ ਉਸ ਤੋਂ ਬਾਅਦ ਥੱਲੇ ਪੂਰਾ ਆਉਣਾ ਚਾਹੀਦਾ। ਇਹ ਨਾ ਹੋਵੇ ਕਿ ਉੱਪਰਲਾ ਜਿਹੜੇ ਪੀਸ 'ਤੇ ਆਪਾਂ ਜਿੱਪ ਲਾ ਰਹੇ ਹਾਂ ਜੇਬ, ਤੇ ਉਹ ਪੀਸ ਆਪਣਾ ਘੱਟ ਰਹਿ ਜੇ ਤੇ ਜੇਬ ਆਪਣੀ ਲੰਬੀ ਹੋ ਜੇ, ਤੇ ਇਸ ਤਰ੍ਹਾਂ ਨਹੀਂ, ਆਪਾਂ ਬਰੋਬਰ ਬਰੋਬਰ ਰੱਖਣਾ ਹੈਗਾ। ਤੇ ਉਸ ਤੋਂ ਬਾਅਦ ਦੇਖੋ ਸੂਈ ਲਾ ਕੇ ਆਪਾਂ ਜੇਬ ਵਾਲਾ ਜਿਹੜਾ ਪੀਸ ਸੀ ਇਹਦੇ ਨਾਲ ਖੜ੍ਹਾਤਾ ਉੱਪਰਲੇ ਪੀਸ ਨਾਲ। ਉਸ ਤੋਂ ਬਾਅਦ ਦੇਖੋ ਜੀ ਆਪਾਂ ਗਲਾਈ ਦੇ ਨਾਲ ਇਸ ਤਰ੍ਹਾਂ ਆਏ ਨਾ ਪਾਕਟ ਲਾਉਣੀ ਹੈ। ਆਮ ਤੌਰ 'ਤੇ ਆਪਣੇ ਘਰ ਦੇ ਵਿੱਚ ਹੁੱਡੀ ਪਈ ਹੁੰਦੀ ਹੈ, ਆਪਾਂ ਉਹ ਵੀ ਦੇਖ ਸਕਦੇ ਹਾਂ। ਗਲਾਈ ਦੇ ਨਾਲ ਆਪਾਂ ਇਹ ਸੀਨਾਂ ਲਾਉਣੀਆਂ ਨੇਗੀਆਂ ਤੇ ਉਸ ਤੋਂ ਬਾਅਦ ਇੱਥੇ ਆਪਾਂ ਡਬਲ ਸੀਨ ਲਾਵਾਂਗੇ। ਇੱਕ ਵਾਰ ਮੈਂ ਤੁਹਾਨੂੰ ਦੇਖੋ ਜੀ ਐਂ ਧਰ ਕੇ ਦਿਖਾਉਂਦੀ ਹਾਂ, ਕਿਉਂਕਿ ਆਪਾਂ ਨਾ ਨੀਚੋਂ ਬਿਲਕੁਲ ਬਰੋਬਰ ਹੋਣਾ ਚਾਹੀਦਾ, ਕੋਈ ਵੱਧ ਘੱਟ ਨਹੀਂ ਪੀਸ ਹੋਣਾ ਚਾਹੀਦਾ। ਇਸ ਤਰ੍ਹਾਂ ਦੇਖੋ ਆਪਾਂ ਚਾਕ ਦੇ ਨਾਲ ਪਹਿਲਾਂ ਗੋਲਾਈ ਦਾ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ ਤੇ ਇਹਦੇ ਉੱਤੇ ਉੱਤੇ ਆਪਾਂ ਸੀਨ ਲਾਵਾਂਗੇ ਤੇ ਪੈਰ ਪੈਰ ਦੀ ਸੀਨ ਆਪਾਂ ਇਹਦੇ ਨਾਲ ਇੱਕ ਹੋਰ ਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਦੇਖੋ ਜੀ ਇਹ ਜੇਬਾਂ ਲਾਉਣੀਆਂ ਨੇ। ਲਓ ਜੀ ਜੇਬਾਂ ਆਪਾਂ ਲਾ ਕੇ ਤਿਆਰ ਕਰ ਲਈਆਂ। ਮੇਨ ਜਿਹੜੀਆਂ ਚੀਜ਼ਾਂ ਹੁੰਦੀਆਂ ਦੇਖੋ ਜੀ, ਜਿਵੇਂ ਜਿੱਪ ਵਗੈਰਾ ਲਾਉਣੀ, ਤੇ ਉਹ ਮੈਂ ਤੁਹਾਨੂੰ ਮਸ਼ੀਨ 'ਤੇ ਲਾ ਕੇ ਵੀ ਦਿਖਾਉਂਗੀ। ਦੇਖੋ ਜੀ ਜਿਵੇਂ ਨੀਚੇ ਵਾਲਾ ਪੀਸ ਹੈ ਇਹ, ਇਸ ਤਰ੍ਹਾਂ ਆਪਾਂ ਉੱਪਰਲੇ ਪੀਸ ਇਹਦੇ ਉੱਤੇ ਧਰ ਕੇ ਪੁੱਠੇ, ਤੇ ਨੀਚੇ ਵਾਲਾ ਜਿਹੜਾ ਪੀਸ ਦੇਖੋ ਸਿੱਧਾ ਸੀ, ਇਹਦੇ ਉੱਤੇ ਪੁੱਠੇ ਪੀਸ ਧਰਤੇ ਇਹ, ਤੇ ਹੁਣ ਆਪਾਂ ਤੀਰੇ ਵਾਲੀਆਂ ਸੀਨਾਂ ਲਾਵਾਂਗੇ। ਦੇਖੋ ਜੀ ਬਹੁਤ ਘੱਟ ਮਿਹਨਤ ਦੇ ਵਿੱਚ ਆਪਣੀ ਜਿਹੜੀ ਹੁੱਡੀ ਹੈ ਇਹ ਬਣ ਕੇ ਤਿਆਰ ਹੋ ਜੂ ਤੇ ਬਹੁਤ ਹੀ ਸਸਤੇ ਦੇ ਵਿੱਚ ਬਣ ਕੇ ਤਿਆਰ ਹੋਊਗੀ। ਇਸ ਤਰ੍ਹਾਂ ਦੇਖੋ ਆਪਾਂ ਛੋਟੇ ਬੱਚਿਆਂ ਦੇ ਸੂਟ ਤੇ ਇਸੇ ਤਰ੍ਹਾਂ ਦੇਖੋ ਜੀ, ਆਪਾਂ ਬੱਚਿਆਂ ਦੇ, ਕੁੜੀਆਂ ਦੇ ਵੀ ਜਿਵੇਂ ਨਾਈਟ ਸੂਟ ਬਣਾਉਂਦੇ ਹਾਂ, ਇਹ ਮੈਂ ਪੂਰਾ ਨਾਈਟ ਸੂਟ ਹੀ ਬਣਾ ਰਹੀ ਹਾਂ, ਨਾਲ ਲੋਅਰ ਵੀ ਬਣਾਇਆ। ਮੈਂ ਲੋਅਰ ਵੀ ਤੁਹਾਨੂੰ ਦਿਖਾਉਂਗੀ ਤੇ ਮੈਂ ਲੋਅਰ ਦੀ ਵੀਡੀਓ ਨਹੀਂ ਬਣਾਈ ਪਰ। ਤੇ ਦੇਖੋ ਜੀ, ਮੈਂ ਹੁੱਡੀ ਦੀ ਵੀਡੀਓ ਬਣਾਈ ਹੈ, ਲੋਅਰ ਤਾਂ ਸਿੰਪਲ ਹੀ ਹੈ, ਜਿਵੇਂ ਆਪਾਂ ਪਜਾਮਾ ਬਣਾਉਂਦੇ ਹੁੰਦੇ ਹਾਂ ਉਸ ਹਿਸਾਬ ਨਾਲ। ਤੇ ਇਹ ਦੇਖੋ ਜੀ, ਕਾਫੀ ਕੰਮ ਸੀਗਾ। ਆਪਾਂ ਤੀਰੇ ਵਾਲੀਆਂ ਸੀਨਾਂ ਲਾ ਕੇ ਉੱਤੋਂ ਦੱਬਵੀਆਂ ਸੀਨਾਂ ਲਾਤੀਆਂ। ਦੇਖੋ ਜੀ, ਹੁਣ ਪੁੱਠਾ ਕਰਕੇ ਇਹਨੂੰ ਇਸ ਤਰ੍ਹਾਂ ਸਾਈਡਾਂ ਵਾਲੀਆਂ ਸੀਨਾਂ ਲਾ ਲਾਂਗੇ। ਇਹਦੀ ਕੋਈ ਫਿਟਿੰਗ ਨਹੀਂ ਹੁੰਦੀ। ਦੇਖੋ, ਸਿੱਧੀਆਂ ਆਪਾਂ ਸੀਨਾਂ ਲਾਉਣੀਆਂ ਨੇਗੀਆਂ ਇਸ ਤਰ੍ਹਾਂ। ਤੇ ਆਪਾਂ ਸੀਨਾ ਲਾਉਣ ਤੋਂ ਬਾਅਦ ਦੇਖੋ, ਜਿਵੇਂ ਹੁੱਡੀ 'ਤੇ ਬਾਰਡਰ ਲੱਗਿਆ ਹੁੰਦਾ, ਨੀਚੋਂ ਟਾਈਟ ਹੋ ਜਾਂਦਾ, ਤੇ ਆਪਾਂ ਉਹ ਵੀ ਇਹ 'ਤੇ ਬਾਰਡਰ ਲਾਵਾਂਗੇ, ਬਾਹਾਂ 'ਤੇ ਵੀ ਆਪਾਂ ਇਹਦੇ ਉੱਤੇ ਬਾਰਡਰ ਲਾਵਾਂਗੇ। ਘਰ ਵਿੱਚ ਦੇਖੋ ਜੀ, ਆਪਾਂ ਬਣਾਉਂਦੇ ਹਾਂ ਤਾਂ ਬਹੁਤ ਹੀ ਘੱਟ ਮਿਹਨਤ ਤੇ ਸਸਤੇ ਵਿੱਚ ਬਣ ਕੇ ਤਿਆਰ ਹੋਇਆ ਨੇ। ਬਾਜ਼ਾਰ ਦੇ ਵਿੱਚੋਂ ਆਪਾਂ ਇਹ ਹੁੱਡੀ ਲੈ ਕੇ ਆਉਂਦੇ ਹਾਂ, ਨਾਲ ਗਰਮ ਲੋਅਰ ਲੈ ਕੇ ਆਈਏ ਤਾਂ ਦੇਖੋ ਕਮ ਸੇ ਕਮ ਆਪਾਂ ਨੂੰ 2000 ਦਾ ਸੂਟ ਪੈ ਜਾਂਦਾ। ਘਰ ਵਿੱਚ ਦੇਖੋ ਜੀ, ਮੈਂ ਇਹ ਸਾਰਾ 500 ਦਾ ਕੱਪੜਾ ਲੈਤਾ ਤਾਂ ਪੂਰਾ ਸੂਟ ਮੇਰਾ ਹੀ ਬਣ ਕੇ ਤਿਆਰ ਹੋ ਜਾ ਤੇ ਗਰਮ ਵੀ ਬਹੁਤ ਹੈ ਕੱਪੜਾ, ਪੂਰਾ ਭਾਰਾ ਕੱਪੜਾ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ। ਸਾਈਡਾਂ ਵਾਲੀਆਂ ਦੇਖੋ ਜੀ ਸੀਨਾਂ ਲਾਉਣ ਤੋਂ ਬਾਅਦ ਤੇ ਆਪਾਂ ਲਾਵਾਂਗੇ ਨੀਚੇ ਬਾਰਡਰ। ਫਿਰ ਪਹਿਲਾਂ ਆਪਾਂ ਨੀਚੇ ਬਾਰਡਰ ਲਾਵਾਂਗੇ, ਫਿਰ ਆਪਾਂ ਜਿੱਪ ਲਾਵਾਂਗੇ। ਬਾਰਡਰ ਦੇਖੋ ਜੀ, ਮੈਂ ਕੱਪੜੇ ਦਾ ਇਹ ਕੱਟ ਕੇ ਰੱਖ ਲਿਆ ਸੀ ਤੇ ਆਪਾਂ ਦੇਖੋ 5 ਕੁ ਇੰਚ ਚੌੜਾ ਕੱਪੜਾ ਲੈਤਾ, ਉਹਨੂੰ ਡਬਲ ਕਰ ਲਿਆ। ਡਬਲ ਕਰਕੇ ਮੈਂ ਤੁਹਾਨੂੰ ਹੁਣ ਮਸ਼ੀਨ 'ਤੇ ਲਾਉਣਾ ਦਿਖਾਉਂਦੀ ਹਾਂ। ਇਹ ਜਿਹੜਾ ਆਪਾਂ ਕੱਪੜਾ ਲਾ ਰਹੇ ਹਾਂ ਬਾਰਡਰ ਵਾਲਾ, ਇਹੀ ਕੱਪੜਾ, ਪਰ ਇਹਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਥੋੜ੍ਹਾ ਥੋੜ੍ਹਾ ਨਾ ਖਿੱਚਾਂਗੇ, ਕਿਉਂਕਿ ਬਾਰਡਰ ਜਿਹੜਾ ਹੁੰਦਾ ਜੀ ਨੀਚੇ ਵਾਲਾ ਟਾਈਟ ਹੁੰਦਾ ਥੋੜ੍ਹਾ ਜਿਹਾ। ਇਹਨੂੰ ਹਲਕੇ ਹੱਥਾਂ ਦੇ ਨਾਲ ਖਿੱਚਦੇ ਰਹਾਂਗੇ ਤੇ ਜਿਹੜੀ ਕਮੀਜ਼ 'ਤੇ ਆਪਾਂ ਬਾਰਡਰ ਲਾ ਰਹੇ ਹਾਂਗੇ ਹੁੱਡੀ 'ਤੇ, ਉਹ ਆਪਾਂ ਇਸ ਤਰ੍ਹਾਂ ਹੀ ਲੂਜ਼ ਹੀ ਰੱਖਣੀ ਹੈ। ਇਕੱਲਾ ਆਪਾਂ ਬਾਰਡਰ ਹਲਕੇ ਜਿਹੇ ਹੱਥਾਂ ਨਾਲ ਖਿੱਚਦੇ ਹੋਏ ਲਾਵਾਂਗੇ। ਇਹਨੂੰ ਬਾਰਡਰ ਨੂੰ ਲਾ ਕੇ ਤੇ ਉੱਤੇ ਦੱਬਵੀਂ ਸੀਨ ਆਪਾਂ ਇਹਦੇ ਉੱਤੇ ਫੇਰ ਲਗਾਵਾਂਗੇ। ਦੇਖੋ, ਫਿਰ ਜਿੱਪ ਲਗਾਵਾਂਗੇ। ਜਿੱਪ ਮੈਂ ਤੁਹਾਨੂੰ ਲਾਉਣੀ ਦੱਸੂੰਗੀ। ਆਮ ਤੌਰ 'ਤੇ ਕਈ ਵਾਰ ਕੀ ਹੁੰਦਾ ਜੀ, ਆਪਣੇ ਕੋਟ ਵਗੈਰਾ ਦੀਆਂ ਨਾ, ਬੱਚਿਆਂ ਦੇ ਸੂਟਾਂ ਦੀਆਂ ਜਿੱਪਾਂ ਖਰਾਬ ਹੋ ਜਾਂਦੀਆਂ। ਜਦੋਂ ਆਪਾਂ ਜਿੱਪ ਲਾਉਣੀ ਬਾਹਰ ਲਵਾਉਂਦੇ ਹਾਂ, ਪਹਿਲੀ ਗੱਲ ਤਾਂ ਦੇਖੋ ਜੀ, ਆਪਾਂ ਨੂੰ ਮੌਕੇ 'ਤੇ ਅਗਲਾ ਲਾ ਕੇ ਨਹੀਂ ਦਿੰਦਾ। ਕਿੰਨੇ ਗੇੜੇ ਆਪਾਂ ਨੂੰ ਟੇਲਰਾਂ ਕੋਲੇ ਲਾਉਣੇ ਪੈਂਦੇ ਨੇ। ਫਿਰ ਦੇਖੋ ਜੀ, ਕੰਮ ਥੋੜ੍ਹਾ ਹੁੰਦਾ, ਗੇੜੇ ਵੱਧ ਹੁੰਦੇ ਨੇ ਅਤੇ ਪੈਸੇ ਵੀ ਵੱਧ ਹੁੰਦੇ ਨੇ। ਘਰ ਵਿੱਚ ਦੇਖੋ ਆਪਣੀਆਂ ਭੈਣਾਂ ਜਿੱਪ ਕਿਵੇਂ ਲਾ ਸਕਦੀਆਂ ਨੇ, ਬਿਲਕੁਲ ਸੌਖਾ ਜਿਹਾ ਤਰੀਕਾ ਤੁਹਾਨੂੰ ਆਪਾਂ ਜਿੱਪ ਲਾਉਣੀ ਸਿਖਾਵਾਂਗੇ। ਮੇਨ ਮੇਨ ਜਿਹੜੀਆਂ ਚੀਜ਼ਾਂ ਨੇ ਦੇਖੋ ਜੀ, ਮੈਂ ਤੁਹਾਨੂੰ ਉਹ ਸਿਲਾਈ 'ਤੇ ਮਸ਼ੀਨ 'ਤੇ ਕਰਕੇ ਵੀ ਦਿਖਾਉਂਗੀ। ਬਾਕੀ ਜਿਹੜੀਆਂ ਸਿੱਧੀਆਂ ਸਿਉਣਾ ਨੇ, ਉਹ ਦੇਖੋ ਜੀ ਆਪਾਂ ਲਾ ਲਾ ਕੇ ਇਸ ਤਰ੍ਹਾਂ ਹੀ ਲਾ ਲਾਂਗੇ, ਲਾ ਕੇ ਤੁਹਾਨੂੰ ਦਿਖਾਉਂਦੇ ਰਵਾਂਗੇ। ਦੇਖੋ, ਜਿਹੜਾ ਬਾਰਡਰ ਵੱਧ ਗਿਆ ਉਹਨੂੰ ਆਪਾਂ ਕੱਟ ਦਾਂਗੇ। ਇੱਕ ਵਾਰ ਬਾਰਡਰ ਦੇਖੋ ਜੀ, ਜਿਵੇਂ ਇਹ 24 ਇੰਚ ਇਹਦੀ ਨਾ ਚੌੜਾਈ ਸੀਗੀ 24 ਇੰਚ, ਤੇ ਜਿਹੜਾ ਬਾਰਡਰ ਲਾਇਆ ਮੈਂ ਉਹ ਸਾਰਾ 20 20.5 ਇੰਚ ਦੇ ਲਾਇਆ ਹੈਗਾ, ਕਿਉਂਕਿ ਬਾਰਡਰ ਇੰਨਾ ਦੇਖੋ ਘਟਾ ਕੇ ਲਾਉਣਾ ਹੈਗਾ ਆਪਾਂ।
ਇੱਕ ਵਾਰ ਮੈਂ ਤੁਹਾਨੂੰ ਨਿਗਾਹ ਮਰਵਾ ਦਿੰਦੀ ਹਾਂ ਜੀ। ਦੇਖੋ, ਬਾਰਡਰ ਮੈਂ ਵੈਸੇ ਮਿਣਿਆ ਨਹੀਂ ਸੀ, ਇਸ ਤਰ੍ਹਾਂ ਹੀ ਕੱਟ ਲਿਆ ਸੀ। ਹਲਕੇ ਹੱਥਾਂ ਦੇ ਨਾਲ ਖਿੱਚਦੇ ਹੋਏ ਆਪਾਂ ਸਾਰਾ ਬਾਰਡਰ ਲਗਾਤਾ ਤੇ ਹਲਕੀਆਂ ਹਲਕੀਆਂ ਚੋਣਾਂ ਵੀ ਪੈ ਜਾਂਦੀਆਂ ਨੇ ਜਦੋਂ ਆਪਾਂ ਬਾਰਡਰ ਲਗਾਉਂਦੇ ਹਾਂ। ਫਾਲਤੂ ਜਿਹੜਾ ਕੱਪੜਾ ਆਪਣੇ ਕੋਲੇ ਬਚ ਗਿਆ, ਉਹਨੂੰ ਦੇਖੋ ਜੀ ਆਪਾਂ ਕੱਟ ਦਾਂਗੇ। ਹੁਣ ਆਪਾਂ ਜਿੱਪ ਲਾਉਣੀ ਹੈ। ਪਹਿਲਾਂ ਬਾਰਡਰ ਲੱਗੂਗਾ, ਫਿਰ ਆਪਾਂ ਜਿੱਪ ਲਾਵਾਂਗੇ। ਇੰਨਾ ਆਪਣਾ ਕੰਮ ਹੋ ਗਿਆ। ਤੇ ਹੁਣ ਦੇਖੋ ਜੀ, ਜਿਹੜੀ ਕੈਪ ਸੀ, ਕੈਪ ਦੀ ਆਪਾਂ ਇਸ ਤਰ੍ਹਾਂ ਕਟਾਈ ਕੀਤੀ ਸੀ, ਗਲਾਈ ਦਿੱਤੀ ਹੋਈ ਸੀ ਉੱਪਰੋਂ। ਤੇ ਹੁਣ ਦੇਖੋ ਆਪਾਂ ਇਹ ਸੀਨ ਮਾਰ ਕੇ ਮੈਂ ਤੁਹਾਨੂੰ ਸਿੱਧੀ ਕਰਕੇ ਦਿਖਾ ਦਿੰਦੀ ਹਾਂ। ਤੇ ਹੁਣ ਆਪਾਂ ਮੂਹਰੋਂ ਦੇਖੋ ਫੋਲਡ ਕਰਾਂਗੇ 1-1 ਇੰਚ, ਕਿਉਂਕਿ ਜਿੱਥੇ ਆਪਾਂ ਡੋਰੀ ਪਾਵਾਂਗੇ। ਇੱਥੇ ਵੀ ਦੇਖੋ ਜੀ ਆਪਾਂ ਡਬਲ ਸੀਨਾ ਕਰਾਂਗੇ। ਇੱਕ ਸੀਨ ਆਪਾਂ ਜਿਹੜੀ ਵੈਸੇ ਲਗਾਉਣੀ ਆ ਉਹ ਲਗਾਵਾਂਗੇ, ਨਾਲ ਇਹਦੇ ਪੈਰ ਪੈਰ ਦੀ ਸੀਨ ਇੱਕ ਹੋਰ ਲਗਾਵਾਂਗੇ। ਡਬਲ ਡਬਲ ਆਪਾਂ ਸੀਨਾ ਕਰਾਂਗੇ। ਜਿਵੇਂ ਦੇਖੋ ਆਪਾਂ ਬਾਜ਼ਾਰ ਦੇ ਵਿੱਚੋਂ ਹੁੱਡੀ ਲੈ ਕੇ ਆਉਂਦੇ ਨੇ, ਬਿਲਕੁਲ ਸੇਮ ਆਪਾਂ ਉਸ ਤਰ੍ਹਾਂ ਬਣਾਵਾਂਗੇ ਤੇ ਕੋਈ ਪਹਿਚਾਣ ਨਹੀਂ ਕਰ ਸਕਦਾ ਕਿ ਆਪਾਂ ਇਹ ਨਾਈਟ ਸੂਟ ਜਿਹੜਾ ਹੈਗਾ ਘਰੇ ਬਣਾਇਆ ਤੇ ਜਾਂ ਆਪਾਂ ਦੇਖੋ ਜੀ ਇਹ ਬਾਜ਼ਾਰ ਚੋਂ ਲੈ ਕੇ ਆਏ ਹਾਂ। ਮੈਂ ਦੇਖੋ ਜੀ ਵੱਡੇ ਨਾਪ ਦੇ ਟਰੈਕ ਸੂਟ ਤੱਕ ਵੀ ਘਰੇ ਬਣਾਉਂਦੀ ਹਾਂ। ਪਹਿਲਾਂ ਮੈਂ ਬਹੁਤ ਮਤਲਬ ਕਿ ਬਣਾਉਂਦੀ ਹੁੰਦੀ ਸੀ, ਉਦੋਂ ਮੈਂ ਵੀਡੀਓ ਨਹੀਂ ਸੀ ਪਾਉਂਦੀ ਹੁੰਦੀ। ਤੇ ਆਪਾਂ ਵੀਡੀਓ ਤਾਂ ਦੇਖੋ ਜੀ ਹੁਣੀ ਪਾਉਣ ਲੱਗਿਆ 2 ਕੁ ਸਾਲਾਂ ਦੇ। ਤੇ ਪਹਿਲਾਂ ਮੈਂ ਬਹੁਤ ਟਰੈਕ ਸੂਟ ਕੀ, ਕੈਪ ਸੂਟ ਕੀ, ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਬਣਾਈਆਂ ਹੋਈਆਂ ਨੇਗੀਆਂ। ਦੇਖੋ ਜਿਹੜੀ ਜਿੱਪ ਲਾਉਣੀ ਹੈ ਨਾ, ਜਿੱਪ ਦੇਖੋ ਜੀ ਆਪਾਂ ਇਸ ਤਰ੍ਹਾਂ ਲਾਵਾਂਗੇ, ਇੱਕ ਸੀਨ ਲਾ ਕੇ ਦੂਜੀ ਸਾਈਡ 'ਤੇ ਪਲਟਾ ਦਾਂਗੇ। ਆਪਣਾ ਜਿਹੜਾ ਹੁੱਡੀ ਆ ਉਹ ਸਿੱਧੀ ਰੱਖਣੀ ਹੈ, ਜਿੱਪ ਉਹਦੇ ਉੱਤੇ ਪੁੱਠੀ ਰੱਖਣੀ ਹੈ। ਜਿੱਪ ਨੂੰ ਆਪਾਂ ਕੱਸ ਕੇ ਰੱਖਾਂਗੇ ਤੇ ਹੁੱਡੀ ਜਿੱਥੇ ਆਪਾਂ ਲਾ ਰਹੇ ਹਾਂ ਤੇ ਉਹ ਆਪਾਂ ਥੋੜ੍ਹੀ ਜਿਹੀ ਲੂਜ਼ ਰੱਖਾਂਗੇ। ਜਿੱਪ ਦੇ ਵਿੱਚ ਕੋਈ ਬਲ ਨਹੀਂ ਹੋਣਾ ਚਾਹੀਦਾ। ਦੇਖੋ ਆਮ ਤੌਰ 'ਤੇ ਜੇ ਆਪਾਂ ਢਿੱਲੀ ਛੱਡ ਦਾਂਗੇ ਨਾ ਜਿੱਪ, ਜਦੋਂ ਆਪਾਂ ਦੇਖਾਂਗੇ ਉਸ ਤੋਂ ਬਾਅਦ ਪਲਟਾ ਕੇ, ਤਾਂ ਜਿੱਪ ਦੇ ਵਿੱਚ ਨਾ ਇਹ ਬੁਲਬੁਲੇ ਜਿਹੇ ਬਣ ਜਾਣਗੇ। ਉਹ ਬੁਲਬੁਲੇ ਨਹੀਂ ਬਣਨਗੇ। ਉਹ ਪਤਾ ਕਿਉਂ ਬਣਦੇ ਨੇ? ਜੇਕਰ ਜਿੱਪ ਆਪਾਂ ਲੂਜ਼ ਛੱਡਾਂਗੇ। ਜੇ ਜਿੱਪ ਨੂੰ ਕਸਾਂਗੇ, ਕੱਪੜੇ ਨੂੰ ਢਿੱਲਾ ਛੱਡਾਂਗੇ, ਤਾਂ ਬਿਲਕੁਲ ਨਾ ਵੱਟ ਨਹੀਂ ਪੈਣਗੇ, ਯਾਨੀ ਕਿ ਗੁਬਾਰੇ ਜਿਹੇ ਨਹੀਂ ਬਣਦੇ। ਜਿੱਪ ਨੂੰ ਆਪਾਂ ਕੱਸਣਾ ਬਿਲਕੁਲ ਹਲਕੇ ਜਿਹੇ ਹੱਥਾਂ ਨਾਲ ਕੱਸ ਕੇ ਰੱਖਣਾ, ਕੱਪੜੇ ਨੂੰ ਆਪਾਂ ਢਿੱਲਾ ਛੱਡਣਾ। ਦੇਖੋ ਹੁਣ ਆਪਣੀ ਇੱਕ ਸਾਈਡ ਦੀ ਜਿੱਪ ਲੱਗ ਗਈ ਤੇ ਹੁਣ ਆਪਾਂ ਉਸ ਤੋਂ ਬਾਅਦ ਦੇਖੋ ਜੀ ਦੂਜੀ ਸਾਈਡ ਦੂਸਰੇ ਪੀਸ ਨਾਲ ਲਗਾ ਦਾਂਗੇ। ਬਹੁਤ ਹੀ ਸੌਖਾ ਜਿਹਾ ਤਰੀਕਾ ਹੈ ਜੀ ਹੁੱਡੀ ਬਣਾਉਣ ਦਾ, ਸਭ ਤੋਂ ਸੌਖਾ ਤਰੀਕਾ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂਗੇ। ਦੇਖੋ ਇੱਕ ਸਾਈਡ ਆਪਾਂ ਇਸ ਤਰ੍ਹਾਂ ਹੀ ਲਗਾਤੀ ਤੇ ਹੁਣ ਆਪਾਂ ਦੇਖੋ ਜੀ ਦੂਸਰੇ ਪੀਸ ਨੂੰ ਘੁਮਾਉਂਦੇ ਹੋਏ ਇਹ ਪੀਸ ਆਪਾਂ ਸਿੱਧਾ ਰੱਖ ਲੈਣਾ, ਇਹ ਪੀਸ ਆਪਾਂ ਪਲਟਾ ਕੇ ਐਂ ਪੁੱਠਾ ਕਰ ਦੇਣਾ।
ਦੇਖੋ, ਆਪਾਂ ਇਸ ਤਰ੍ਹਾਂ ਹੀ ਜਿੱਪ ਲਾਵਾਂਗੇ। ਜੇ ਤੁਹਾਨੂੰ ਲੱਗਦਾ ਕਿ ਆਪਣੇ ਤੋਂ ਇਸ ਤਰ੍ਹਾਂ ਸਹੀ ਨਹੀਂ ਆਉਂਦੀ, ਤਾਂ ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ ਤਰੀਕਾ। ਜਿਵੇਂ ਦੇਖੋ, ਆਪਾਂ ਜਿੱਪ ਉੱਪਰਲੇ ਪਾਸੇ ਰੱਖਣੀ ਹੈ ਕਿ ਆਪਣਾ ਸੀਨ ਦਾ ਪਤਾ ਲੱਗੇ, ਤਾਂ ਆਪਾਂ ਇਸ ਤਰ੍ਹਾਂ ਕਰਨਾ ਜੀ, ਜਿੰਨਾ ਕੁ ਜਿੱਪ ਆਪਣੀ ਵਧਮੀ ਹੈ ਓਨਾ ਵਧਮਾ ਉੱਪਰ ਕੱਪੜਾ ਛੱਡ ਕੇ ਅਤੇ ਦੂਸਰਾ ਕੱਪੜਾ ਜਿੱਥੇ ਆਪਾਂ ਲਾ ਰਹੇ ਓਨਾ ਹੀ ਬਰੋਬਰ ਧਰ ਕੇ ਅਤੇ ਆਪਾਂ ਇਸ ਤਰ੍ਹਾਂ ਲਾ ਦਾਂਗੇ। ਦੇਖੋ, ਜਿੱਪ ਦਾ ਆਪਾਂ ਨੂੰ ਪਤਾ ਵੀ ਲੱਗਦਾ ਰਹਿੰਦਾ ਕਿ ਸੀਨ ਜਿਹੜੀ ਹੈਗੀ ਬਿਲਕੁਲ ਸਹੀ ਆ ਰਹੀ ਹੈ ਜਾਂ ਦੰਦਿਆਂ 'ਤੇ ਨਹੀਂ ਜਿੱਪ 'ਤੇ ਲੱਗੀ ਹੈਗੀ। ਜਿੱਪ ਨੂੰ ਤੁਸੀਂ ਐਂ ਪਲਟਾ ਕੇ ਇਸ ਹਿਸਾਬ ਨਾਲ ਵੀ ਐਂ ਲਾ ਸਕਦੇ ਹੋ ਉੱਪਰਲੇ ਪਾਸੇ ਧਰ ਕੇ। ਇਹ ਵੀ ਦੇਖੋ ਜੀ, ਐਂ ਹਲਕੇ ਹੱਥ ਨਾਲ ਖਿੱਚਣੀ ਹੈ ਅਤੇ ਦੂਜੀ ਸਾਈਡ 'ਤੇ ਫਿਰ ਬਿਲਕੁਲ ਨਾ ਬਰੋਬਰ ਆਊਗੀ। ਜੇ ਤੁਸੀਂ ਲੂਜ਼ ਛੱਡ ਦੋਗੇ ਤਾਂ ਦੇਖੋ ਜੀ, ਵੱਧ ਘੱਟ ਜਿਹੜੇ ਪੀਸ ਆਪਣੇ ਇਸ ਤਰ੍ਹਾਂ ਹੋ ਜਾਣਗੇ। ਜਿਵੇਂ ਆਪਾਂ ਤੁਹਾਨੂੰ ਲਾਉਣੀ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ, ਤੁਸੀਂ ਬਿਲਕੁਲ ਸੇਮ ਤਰੀਕਾ ਇਸੇ ਤਰ੍ਹਾਂ ਅਪਣਾਇਓ, ਤਾਂ ਜਿੱਪ ਜਿਹੜੀ ਹੈਗੀ ਹੈ ਜੀ, ਤੁਸੀਂ ਕੋਟ 'ਤੇ ਲਾ ਰਹੇ ਹੋ ਜਾਂ ਤੁਸੀਂ ਹੁੱਡੀ ਬਣਾ ਰਹੇ ਹੋ ਜਾਂ ਤੁਸੀਂ ਕੋਈ ਬੱਚੇ ਦਾ ਸੂਟ ਬਣਾ ਰਹੇ ਹੋ, ਤਾਂ ਬਿਲਕੁਲ ਸਫਾਈ ਦੇ ਨਾਲ ਲੱਗੂਗੀ। ਇਹ ਸਭ ਤੋਂ ਸੌਖਾ ਤਰੀਕਾ ਦੇਖੋ ਜੀ ਜਿੱਪ ਲਾਉਣ ਦਾ। ਨੀਚੇ ਆ ਕੇ ਦੇਖੋ ਜੀ, ਆਪਾਂ ਥੋੜ੍ਹੀ ਜਿਹੀ ਨਾ ਡਬਲ ਸਿਲਾਈ ਕਰ ਦਾਂਗੇ। ਅਤੇ ਹੁਣ ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ ਅਤੇ ਜਿੱਪ ਆਪਣੀ ਜਿਹੜੀ ਹੈਗੀ ਹੈ ਜੀ ਕਿੰਨੀ ਵਧੀਆ ਲੱਗੀ ਹੈ। ਅਤੇ ਹੁਣ ਆਪਾਂ ਸਾਈਡਾਂ 'ਤੇ ਪੈਰ ਪੈਰ ਦੀ ਸੀਨ ਲਾਵਾਂਗੇ ਦੱਬਵੀਂ। ਲਓ ਜੀ, ਤੁਸੀਂ ਦੇਖੋ ਬਿਲਕੁਲ ਗਵਾਰੇ ਨਹੀਂ ਬਣ ਰਹੇ। ਨਹੀਂ, ਜੇ ਆਪਾਂ ਢਿੱਲੀ ਛੱਡਾਂਗੇ ਨਾ ਤਾਂ ਸੈਂਟਰ ਦੇ ਵਿੱਚ ਦੇਖੋ ਜੀ ਐਂ ਉੱਪਰ ਉੱਠ ਜਾਂਦੀ ਹੈ ਜਿੱਪ ਜਿਹੜੀ ਹੈਗੀ ਹੈ, ਅਤੇ ਉਹ ਭੈੜੀ ਲੱਗਦੀ ਹੈ। ਇਸ ਕਰਕੇ ਥੋੜ੍ਹਾ ਖਿੱਚ ਕੇ ਲਾਵਾਂਗੇ ਤਾਂ ਵਧੀਆ ਲੱਗਦੀ ਹੈ। ਅਤੇ ਹੁਣ ਆਪਾਂ ਪੈਰ ਪੈਰ ਦੀ ਸੀਨ ਲਗਾ ਦਿੰਦੇ ਹਾਂ ਜੀ ਜਿੱਪ ਦੇ ਬਿਲਕੁਲ ਨਾਲ ਨਾਲ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ। ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਹੀ ਸੀਨ ਲਗਾ ਦਿੰਦੇ ਹੈਗੇ। ਘਰ ਵਿੱਚ ਦੇਖੋ ਜੀ, ਆਪਾਂ ਕੋਈ ਵੀ ਕੰਮ ਕਰੀਏ, ਪਹਿਲੀ ਗੱਲ ਤਾਂ ਆਪਾਂ ਨੂੰ ਹਰ ਇੱਕ ਚੀਜ਼ ਜਿਹੜੀ ਹੈਗੀ ਹੈ ਜੀ, ਕੋਈ ਕੱਪੜਾ ਲਿਆ ਕੇ ਕੁਛ ਵੀ ਬਣਾਉਣਾ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਸਸਤਾ ਪੈ ਜਾਂਦਾ, ਬਾਜ਼ਾਰ 'ਚੋਂ ਆਪਾਂ ਨੂੰ ਜ਼ਿਆਦਾ ਪੈਸਾ ਖਰਚ ਕਰਨਾ ਪੈਂਦਾ। ਅਤੇ ਬਾਕੀ ਦੇਖੋ ਜੀ, ਆਪਾਂ ਆਪਣੇ ਮਨਪਸੰਦ ਦੀ ਚੀਜ਼ ਆਪਣੀ ਫਿਟਿੰਗ ਦੇ ਮੁਤਾਬਕ ਇਸ ਤਰ੍ਹਾਂ ਹੀ ਬਣਾ ਸਕਦੇ ਹਾਂ। ਅਤੇ ਨਾਲੇ ਦੇਖੋ ਸੀਨਾਂ ਜਿਹੜੀਆਂ ਹੈਗੀਆਂ ਆਪਾਂ ਡਬਲ ਡਬਲ ਕਰਕੇ ਪੱਕਾ ਕੰਮ ਕਰ ਸਕਦੇ ਹਾਂ। ਜਿਵੇਂ ਬਾਜ਼ਾਰ 'ਚੋਂ ਕੋਈ ਚੀਜ਼ ਲੈਂਦੇ ਹਾਂ ਅਤੇ ਉਹ ਦੇਖੋ ਇੰਟਰਲੋਕ ਕੀਤੀ ਹੋਈ ਹੁੰਦੀ ਹੈ, ਵੈਸੇ ਤਾਂ ਪੱਕਾ ਹੁੰਦਾ, ਪਰ ਸੀਨਾਂ ਦੇਖੋ ਵੱਡੇ ਵਖੇ ਨਾਲ ਹੀ ਲੱਗੀਆਂ ਹੁੰਦੀਆਂ। ਲਓ ਜੀ, ਦੋਨੇ ਸਾਈਡਾਂ 'ਤੇ ਆਪਾਂ ਦੇਖੋ ਜੀ ਦੱਬਵੀਆਂ ਸੀਨਾਂ ਲਾਤੀਆਂ। ਅਤੇ ਮੈਂ ਤੁਹਾਨੂੰ ਇੱਕ ਵਾਰ ਹੁਣ ਕੁੰਡਾ ਇਸ ਤਰ੍ਹਾਂ ਲਾ ਕੇ ਜਿੱਪ ਨੂੰ ਨਾ ਬੰਦ ਕਰਕੇ ਦਿਖਾਉਂਦੀ ਹਾਂ। ਅਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਕੈਪ ਲਾਵਾਂਗੇ। ਅਤੇ ਇੱਕ ਆਪਾਂ ਕੈਪ ਦੇਖੋ ਪਹਿਲਾਂ ਵੀ ਲਾ ਸਕਦੇ ਹਾਂ ਅਤੇ ਆਪਾਂ ਬਾਅਦ ਵਿੱਚ ਵੀ ਲਾ ਸਕਦੇ ਹਾਂ, ਕਿਉਂਕਿ ਪਹਿਲਾਂ ਆਪਾਂ ਬਾਹਾਂ ਵੀ ਜੜ ਸਕਦੇ ਹਾਂ, ਪਰ ਬਾਹਾਂ ਆਪਾਂ ਬਾਅਦ 'ਚ ਜੜਾਂਗੇ ਅਤੇ ਕੈਪ ਦੇਖੋ ਜੀ ਆਪਾਂ ਪਹਿਲਾਂ ਲਾ ਦਿੰਦੇ ਹਾਂ।
ਕਿਉਂਕਿ ਜਿਹੜਾ ਮਸ਼ੀਨ 'ਤੇ ਕੰਮ ਕਰਕੇ ਦਿਖਾਉਣ ਵਾਲਾ ਨਾ, ਦੇਖੋ ਤਾਂ ਜੋ ਸਾਰੀਆਂ ਭੈਣਾਂ ਨੂੰ ਚੰਗੀ ਤਰ੍ਹਾਂ ਸਮਝ ਆ ਜੇ। ਦੇਖੋ, ਜਿਹੜੀ ਵਿਚਾਲੇ ਜਗ੍ਹਾ ਸੀਗੀ ਤੀਰੇ ਵਾਲੀ, ਉੱਥੋਂ ਆਪਾਂ ਸੈਂਟਰ ਦੇ ਵਿੱਚ ਇਹਦਾ ਸੈਂਟਰ ਲੈ ਲਿਆ ਟੱਕ ਲਾ ਕੇ। ਜਿਹੜੀ ਆਪਣੀ ਕੈਪ 'ਤੇ ਸੀਨ ਲੱਗੀ ਹੋਈ ਹੈ ਵਿਚਾਲੇ, ਅਤੇ ਉਹ ਸੀਨ ਅਤੇ ਦੇਖੋ ਜੀ ਇਹ ਟੱਕ ਦੋਨੇ ਆਪਸ ਵਿੱਚ ਮਿਲਣੇ ਚਾਹੀਦੇ ਹੈ। ਜੇ ਨਾ ਮਿਲਣ ਤਾਂ ਦੇਖੋ ਜੀ ਕੈਪ ਇੱਕ ਸਾਈਡ 'ਤੇ ਜਾਣ ਲੱਗ ਜਾਂਦੀ ਹੈ। ਜੇ ਤੁਹਾਨੂੰ ਲੱਗੇ ਕਿ ਦੇਖੋ ਆਪਣੀ ਜਿਹੜੀ ਹੁੱਡੀ ਹੈ ਥੋੜ੍ਹੀ ਜਿਹੀ ਲੂਜ ਹੈ, ਕੈਪ ਦੇਖੋ ਥੋੜ੍ਹੀ ਜਿਹੀ ਜ਼ਿਆਦਾ ਲੂਜ ਹੈ, ਹੁੱਡੀ ਥੋੜ੍ਹੀ ਜਿਹੀ ਘੱਟ ਹੈ, ਤਾਂ ਦੇਖੋ ਕੈਪ 'ਤੇ ਆਪਾਂ ਜਿੱਥੇ ਸੀਨ ਲਾਈ ਆ ਉੱਥੇ ਥੋੜ੍ਹੀ ਜਿਹੀ ਡੂੰਘੀ ਸੀਨ ਹੋਰ ਲਾ ਸਕਦੇ ਹੋ, ਤਾਂ ਫਿਰ ਦੇਖੋ ਜੀ ਬਿਲਕੁਲ ਨਾ ਸਹੀ ਆਊਗਾ। ਵੈਸੇ ਵੀ ਇਹ ਕੱਪੜੇ 'ਚ ਸਟੈਚ ਹੁੰਦਾ, ਤਾਂ ਦੇਖੋ ਜੀ ਥੋੜ੍ਹਾ ਮੋਟਾ ਫਰਕ ਤਾਂ ਨਾ ਵੈਸੇ ਹੀ ਨਿਕਲ ਜਾਂਦਾ ਹੁੰਦਾ ਹੈਗਾ। ਲਓ ਜੀ, ਹੁਣ ਆਪਾਂ ਕੈਪ ਲਾਵਾਂਗੇ ਅਤੇ ਜਿਹੜਾ ਦੇਖੋ ਆਪਾਂ ਵਧਮੀ ਥੋੜ੍ਹੀ ਜਿਹੀ ਜਿੱਪ ਰਹਿ ਗਈ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਜਿਹੜੀ ਜਿੱਪ ਵਧ ਜਾਂਦੀ ਹੈ, ਨਹੀਂ ਤਾਂ ਦੇਖੋ ਪੂਰੀ ਸੂਰੀ ਲਈ ਕਈ ਵਾਰ ਆਪਾਂ ਲੈ ਕੇ ਆਉਂਦੇ ਹਾਂ ਅਤੇ ਕਈ ਵਾਰ ਵਧ ਵੀ ਜਾਂਦੀ ਹੈ, ਉਹਨੂੰ ਕੱਟ ਕੇ ਆਪਾਂ ਕਿਵੇਂ ਲੌਕ ਕਰਨਾ ਇਹ ਵੀ ਮੈਂ ਤੁਹਾਨੂੰ ਬਾਅਦ 'ਚ ਦਿਖਾਉਂਗੀ। ਆਪਾਂ ਨਾ ਦੇਖੋ ਜੀ ਕੈਪ ਜਿਹੜੀ ਹੈਗੀ ਇਸ ਤਰ੍ਹਾਂ ਸੀਨ ਮਾਰ ਕੇ ਸਾਰੀ ਕੈਪ ਲਗਾ ਦਿੰਦੇ ਹਾਂ। ਜਿਹੜੀਆਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਵੀ ਦੇਖੋ ਜੀ ਜਿਵੇਂ ਆਪਾਂ ਕੁਛ ਬਣਾਉਂਦੇ ਹਾਂ, ਕੋਈ ਵੀ ਚੀਜ਼ ਬਣਾਈਏ ਤਾਂ ਤੁਸੀਂ ਵੀ ਦੇਖੋ ਘਰੇ ਬੈਠੇ ਇਹਨੂੰ ਸਿੱਖ ਸਕੋ। ਅੱਧਾ ਘੰਟਾ ਲੱਗਿਆ ਜੀ ਸਿਰਫ ਮੇਰੇ, ਪੌਣਾ ਘੰਟਾ, ਜਿਹਦੇ ਵਿੱਚ ਕਿ ਮੈਂ ਪੂਰਾ ਸੂਟ ਸੀਤਾ। ਕਟਾਈ ਆਪਾਂ ਪਹਿਲਾਂ ਕਰ ਲਈ ਸੀ ਅਤੇ ਸੀਨ 'ਤੇ ਸਿਰਫ ਮੇਰਾ ਅੱਧਾ ਘੰਟਾ ਪੌਣਾ ਘੰਟਾ ਲੱਗਿਆ। ਪੂਰਾ ਸੂਟ ਮੈਂ ਜਿਹੜਾ ਹੈਗਾ ਸੀ ਸਿਲਾਈ ਕਰਕੇ ਤਿਆਰ ਕਰਤਾ ਸੀ। ਜਦੋਂ ਆਪਾਂ ਵੀਡੀਓ ਨਾ ਬਣਾਉਣੀ ਹੋਵੇ ਤਾਂ ਦੇਖੋ ਫਿਰ ਤਾਂ ਜਮੀ ਅੱਧਾ ਘੰਟਾ ਲੱਗਦਾ। ਵੀਡੀਓ ਬਣਾਉਣ ਕਰਕੇ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗ ਜਾਂਦਾ, ਕਿਉਂਕਿ ਹਰ ਇੱਕ ਚੀਜ਼ ਸਮਝਾਉਣੀ ਹੁੰਦੀ ਹੈ, ਦੱਸਣੀ ਹੁੰਦੀ ਹੈ। ਦੇਖੋ ਜਿਹੜਾ ਆਪਾਂ ਵਧਮਾ ਸੀ ਆਪਣੀ ਜਿੱਪ, ਉੱਥੋਂ ਆਪਾਂ ਕੱਟਤਾ ਅਤੇ ਹੁਣ ਨਾ ਆਪਾਂ ਇੱਥੇ ਕੱਪੜਾ ਲਾਵਾਂਗੇ ਤਾਂ ਜੋ ਲੌਕ ਲੱਗ ਜੇ, ਜਿਹੜਾ ਜਿੱਪ ਦਾ ਦੇਖੋ ਜੀ ਕੁੰਡਾ ਅਤੇ ਉਹ ਬਾਹਰ ਨਾ ਆਵੇ। ਅਤੇ ਜਿਵੇਂ ਆਪਾਂ ਥੋੜ੍ਹਾ ਜਿਹਾ ਨਾ ਕੱਪੜਾ ਲਾਵਾਂਗੇ, ਮੈਂ ਤੁਹਾਨੂੰ ਐਂ ਕੱਪੜਾ ਲੈ ਕੇ ਦੋਨੇ ਸਾਈਡਾਂ 'ਤੇ ਦੇਖੋ ਜੀ ਇਸੇ ਕੱਪੜੇ ਨੂੰ ਮੋੜ ਕੇ ਦੂਜੀ ਪਾਸੇ ਲੈ ਕੇ ਆਉਣਾ ਅਤੇ ਹੁਣ ਆਪਾਂ ਇਹ ਸੀਨ ਲਾਉਣੀ ਹੈ, ਦੋਨੇ ਸਾਈਡਾਂ 'ਤੇ ਆਪਾਂ ਇਸ ਤਰ੍ਹਾਂ ਲਾਵਾਂਗੇ। ਉਸ ਤੋਂ ਬਾਅਦ ਇਹੀ ਕੱਪੜਾ ਦੇਖੋ ਥੱਲੇ ਦੱਬ ਕੇ ਅਤੇ ਸਾਈਡ 'ਤੇ ਦੇਖੋ ਜੀ ਚਾਰੋਂ ਪਾਸੇ ਪੈਰ ਪੈਰ ਦੀ ਸੀਨ ਆ ਜਾਊਗੀ। ਤੁਸੀਂ ਚਾਹੋ ਤਾਂ ਦੇਖੋ ਜੀ ਪੂਰੇ ਪੂਰੇ 'ਤੇ ਵੀ ਕੱਪੜਾ ਲਾ ਸਕਦੇ ਹੋ, ਤਾਂ ਜੋ ਜਿਹੜੀ ਆਪਾਂ ਕੈਪ ਵਾਲੀ ਸੀਨ ਹੈ ਦੇਖੋ ਸਾਰੀ ਕਵਰ ਹੋ ਜੂਗੀ, ਲੁਕ ਜੂਗੀ। ਨਹੀਂ ਤਾਂ ਤੁਸੀਂ ਜਿਵੇਂ ਮੈਂ ਲਾਇਆ ਦੇਖੋ ਥੋੜ੍ਹਾ ਜਿਹਾ ਕੱਪੜਾ ਸਿਰਫ ਮੂਹਰੇ ਮੂਹਰੇ ਲਾ ਸਕਦੇ ਹੋ, ਤਾਂ ਜੋ ਜਿਹੜੀ ਜਿੱਪ ਹੈ ਤਾਂ ਇਹਦਾ ਕੁੰਡਾ ਬਾਹਰ ਨਾ ਆਵੇ ਅਤੇ ਜਿੱਪ ਇੱਕ ਤਰ੍ਹਾਂ ਆਪਣੀ ਲੌਕ ਲੱਗ ਜੇ, ਬੰਦ ਹੋ ਜੇ।
ਲਓ ਜੀ, ਦੇਖੋ ਦੋਨਾਂ ਪਾਸੇ ਲਾ ਕੇ ਤੇ ਇਸੇ ਤਰ੍ਹਾਂ ਦੇਖੋ ਜਿਹੜਾ ਕੱਪੜਾ ਸੀ ਉਹਨੂੰ ਮੈਂ ਨੀਚੇ ਵਾਲੀ ਸਾਈਡ ਕਰਤਾ ਤੇ ਉਸ ਤੋਂ ਬਾਅਦ ਦੇਖੋ ਪੈਰ ਪੈਰ ਵਾਲੀ ਸੀਨ ਸਾਰੇ ਕਿਤੇ ਆਪਾਂ ਘੁਮਾਉਂਦੇ ਹੋਏ ਸਾਰੇ ਕਿਤੇ ਲਾ ਦਾਂਗੇ। ਇਸ ਕੱਪੜੇ 'ਤੇ ਦੇਖੋ ਜੀ ਜਿਹੜੀ ਸੂਈ ਚਲਾਉਂਦੀ ਹੁੰਦੀ ਆ, ਮੈਂ 14 ਨੰਬਰ ਦੀ ਸੂਈ ਚਲਾਉਂਦੀ ਹੁੰਦੀ ਆ। ਜੇ ਆਪਾਂ 16 ਨੰਬਰ ਜਾਂ 18 ਨੰਬਰ ਦੀ ਸੂਈ ਇਸ ਕੱਪੜੇ 'ਤੇ ਚਲਾਉਂਦੇ ਹਾਂ ਤਾਂ ਦੇਖੋ ਜੀ ਇਹ ਕੱਪੜੇ ਦੇ ਵਿੱਚ ਮੋਰੀਆਂ ਹੋ ਜਾਂਦੀਆਂ ਨੇ। ਮੈਂ ਹਮੇਸ਼ਾ 14 ਨੰਬਰ ਦੀ ਸੂਈ ਚਲਾਉਂਦੀ ਹਾਂ ਇਸ ਕੱਪੜੇ 'ਤੇ। ਦੇਖੋ ਹੁਣ ਆਪਣੀਆਂ ਬਾਹਾਂ ਆ ਗਈਆਂ, ਬਾਹਾਂ 'ਤੇ ਆਪਾਂ ਲਾਵਾਂਗੇ ਜੀ ਬਾਰਡਰ। ਜਿਵੇਂ ਬਾਜ਼ਾਰ ਵਾਲਿਆਂ 'ਤੇ ਬਾਰਡਰ ਲੱਗਿਆ ਹੁੰਦਾ ਨਾ, ਇਸ ਤਰ੍ਹਾਂ ਆਪਾਂ ਬਾਰਡਰ ਲਾਵਾਂਗੇ। ਪਹਿਲਾਂ ਆਪਾਂ ਬਾਰਡਰ ਨੂੰ ਆਪਾਂ ਕੱਟ ਕੇ ਰੱਖ ਲਿਆ। ਪਹਿਲਾਂ ਦੇਖੋ ਆਪਾਂ ਬਾਹਾਂ ਨੂੰ ਨਾ ਸੀਨ ਲਗਾ ਦਾਂਗੇ। ਬਾਹਾਂ ਵਾਲੀ ਸੀਨ ਲਾਉਣ ਤੋਂ ਬਾਅਦ ਇਸੇ ਤਰ੍ਹਾਂ ਦੇਖੋ ਜੀ ਬਾਰਡਰ ਨੂੰ ਖੋਲ੍ਹ ਕੇ ਮੈਂ ਸੀਨ ਲਗਾ ਦੂੰਗੀ। ਫਿਰ ਆਪਾਂ ਸੀਨ ਲਾਉਣ ਤੋਂ ਬਾਅਦ ਇਹ ਬਾਰਡਰ ਨੂੰ ਅੰਦਰ ਮੋੜ ਕੇ ਤੇ ਫਿਰ ਆਪਾਂ ਇਹਦੇ ਉੱਤੇ ਬਾਰਡਰ ਲਾਵਾਂਗੇ। ਦੇਖੋ ਬਾਰਡਰ ਲਾ ਕੇ ਆਪਾਂ ਇਸ ਤਰ੍ਹਾਂ ਹੀ ਕਰ ਲਿਆ। ਫਿਰ ਜਿਹੜੀ ਬਾਰਡਰ 'ਤੇ ਸੀਨ ਲਾਈ ਹੈ ਉਹ ਦੇਖੋ ਗੁੰਮ ਹੋ ਗਈ। ਲਓ ਜੀ, ਬਾਰਡਰ ਇਸ ਤਰ੍ਹਾਂ ਧਰ ਕੇ ਆਪਾਂ ਇਹ ਸੀਨ ਲਾ ਲਈ ਤੇ ਹੁਣ ਆਪਾਂ ਤੁਹਾਨੂੰ ਸਿੱਧੀ ਬਾਂਹ ਕਰਕੇ ਦਿਖਾਉਣੇ ਆ। ਤੇ ਜਿਹੜੀ ਬਾਂਹ ਦੀ ਦੇਖੋ ਕਈ ਵਾਰ ਕੀ ਹੁੰਦਾ, ਆਪਾਂ ਕੰਮਕਾਰ ਕਰਦੇ ਆ ਨਾ, ਇਹ ਬਾਂਹ ਨਾ ਮੂਹਰੇ ਆਉਂਦੀ ਰਹਿੰਦੀ ਹੈ। ਜੇ ਆਪਾਂ ਬਾਰਡਰ ਲੱਗਿਆ ਹੋਵੇ ਤਾਂ ਬਾਂਹ ਦੇਖੋ ਜੀ ਟਾਈਟ ਹੋ ਜਾਂਦੀ ਹੈ ਮੂਹਰੋਂ ਤੇ ਨਾ ਫਿਰ ਮੂਹਰੇ ਨਹੀਂ ਆਉਂਦੀ ਹੈਗੀ। ਇਸੇ ਤਰ੍ਹਾਂ ਹੁਣ ਆਪਾਂ ਦੇਖੋ ਜੀ ਬਾਰਡਰ ਲਾ ਕੇ ਬਾਹਾਂ ਨੂੰ ਇਹਦੇ ਨਾਲ ਜੋੜ ਲਿਆ। ਜੋੜ ਕੇ ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਤੇ ਜਿਹੜੀ ਹੁੱਡੀ ਸੀ ਬਣ ਕੇ ਬਿਲਕੁਲ ਤਿਆਰ ਹੋ ਗਈ। ਦੇਖੋ ਜੀ, ਆਪਾਂ ਇਸ ਤਰ੍ਹਾਂ ਬਾਹਾਂ 'ਤੇ ਬਾਰਡਰ ਲਾਇਆ ਸੀ ਜਿਵੇਂ ਕਿ ਆਪਾਂ ਨੀਚੇ ਘੇਰੇ 'ਤੇ ਲਾਇਆ ਸੀ। ਹੁਣ ਦੇਖੋ ਜਿਵੇਂ ਆਪਾਂ ਫੋਲਡ ਕੀਤਾ ਸੀ ਜਿੱਥੋਂ ਡੋਰੀ ਪਾਉਣ ਵਾਸਤੇ, ਉਹਨੂੰ ਦੇਖੋ ਜੀ ਉੱਪਰਲਾ ਪੀਸ ਹਲਕਾ ਜਿਹਾ ਲੈ ਕੇ ਨਾ, ਨੀਚੇ ਵਾਲਾ ਪੀਸ ਨੀਚੇ ਰੱਖਣਾ, ਉੱਪਰਲਾ ਪੀਸ ਥੋੜ੍ਹਾ ਜਿਹਾ ਹਲਕਾ ਲੈ ਕੇ ਹਲਕਾ ਜਿਹਾ ਆਪਾਂ ਟੱਕ ਲਾ ਦੇਣਾ ਜਿੱਥੋਂ ਕਿ ਆਪਣੀ ਸੂਈ ਟੱਪ ਸਕੇ ਤੇ ਸੂਈ ਦੇ ਵਿੱਚ ਡੋਰੀ ਆਪਾਂ ਪਰੋ ਕੇ ਇਹਦੇ ਵਿੱਚ ਪਰੋਵਾਂਗੇ। ਮਾਮੂਲੀ ਜਿਹਾ ਟੱਕ ਲਾਉਣਾ। ਦੇਖੋ ਇਹ ਟੱਕ ਨੂੰ ਆਪਾਂ ਸੂਈ ਧਾਗੇ ਦੇ ਨਾਲ ਕਾਜ ਵੀ ਕਰ ਸਕਦੇ ਹਾਂ ਤੇ ਇਹ ਵੈਸੇ ਵੀ ਦੇਖੋ ਇਹ ਨਾ ਵੀ ਕਾਜ ਕਰੀਏ ਤਾਂ ਇਹ ਕੋਈ ਵੀ ਕੱਪੜਾ ਇੱਥੋਂ ਜ਼ਿਆਦਾ ਨਹੀਂ ਅੱਗੇ ਵੱਧਦਾ ਹੈਗਾ, ਕਿਉਂਕਿ ਆਪਾਂ ਟੱਕ ਜਿਹੜਾ ਹੈਗਾ ਜੀ ਬਹੁਤ ਛੋਟਾ ਲਾਇਆ। ਹੁਣ ਆਪਾਂ ਦੇਖੋ ਸੂਈ ਦੀ ਮਦਦ ਨਾਲ ਇਹਦੇ ਵਿੱਚ ਡੋਰੀ ਪਾ ਲੈਂਦੇ ਹਾਂ। ਡੋਰੀ ਪਾ ਕੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਨੀਚੇ ਇੱਕ ਕੈਪ ਲੈ ਕੇ ਆਏ ਸੀ ਬਾਜ਼ਾਰ ਦੇ ਵਿੱਚੋਂ ਤੇ ਉਹ ਆਪਾਂ ਇਹਦੇ ਉੱਤੇ ਕੈਪ ਚੜਾਵਾਂਗੇ। ਬਿਲਕੁਲ ਆਪਾਂ ਇੱਕ ਬਾਜ਼ਾਰ ਦੀ ਤਰ੍ਹਾਂ ਇਹ ਜਿਹੜੀ ਹੁੱਡੀ ਆ ਉਹ ਬਣਾਈ ਹੈ ਤੇ ਬਿਲਕੁਲ ਦੇਖੋ ਪਛਾਣ ਨਹੀਂ ਆਊਗੀ। ਆਪਾਂ ਦੇਖੋ ਜੀ ਛੋਟਾ ਮੋਟਾ ਸਟੀਕਰ ਲਿਆ ਕੇ ਵੀ, ਜਿਵੇਂ ਬਾਜ਼ਾਰਾਂ ਦੇ ਵਿੱਚੋਂ ਕੋਈ ਵੀ ਸਟੀਕਰ ਲਿਆ ਕੇ ਛੋਟਾ ਮੋਟਾ ਆਪਾਂ ਇੱਕ ਸਾਈਡ 'ਤੇ ਉਹ ਵੀ ਲਾ ਸਕਦੇ ਆਂਗੇ। ਨਹੀਂ ਤਾਂ ਦੇਖੋ ਜੀ ਲੋੜ ਵੀ ਨਹੀਂ, ਜੇ ਲਾਉਣਾ ਚਾਹੀਏ ਤਾਂ ਆਪਾਂ ਲਾ ਵੀ ਸਕਦੇ ਹਾਂ ਇੱਕ ਸਾਈਡ 'ਤੇ, ਤਾਂ ਫਿਰ ਬਿਲਕੁਲ ਹੀ ਨਾ ਬਾਜ਼ਾਰ ਦੀ ਤਰ੍ਹਾਂ ਲੱਗਦੇ ਆ ਫਿਰ ਕੱਪੜੇ ਜਿਹੜੇ ਆਪਾਂ ਘਰੇ ਬਣਾ ਦਿੰਦੇ ਹਾਂ। ਦੇਖੋ ਉਸ ਤੋਂ ਬਾਅਦ ਇਹ ਕੈਪ ਸੀਗੇ, ਕੈਪ ਨੂੰ ਆਪਾਂ ਇੱਥੋਂ ਦੀ ਪਰੋ ਕੇ ਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਇਹਦੇ ਉੱਤੇ ਇੱਕ ਗੰਢ ਲਗਾ ਦਾਂਗੇ ਤਾਂ ਜੋ ਜਿਹੜਾ ਕੈਪ ਹੈ ਦੇਖੋ ਬਾਹਰ ਨਾ ਨਿਕਲੇ।
ਲਓ ਜੀ, ਹੁਣ ਮੈਂ ਤੁਹਾਨੂੰ ਪੂਰਾ ਸੂਟ ਦਿਖਾਉਂਗੀ ਤੇ ਨਾਲ ਲੋਅਰ ਵੀ ਦਿਖਾਉਂਦੀ ਆ, ਜਿਹੜਾ ਮੈਂ ਲੋਅਰ ਪਹਿਲਾਂ ਬਣਾ ਕੇ ਰੱਖ ਲਿਆ ਸੀਗਾ। ਤੇ ਆਪਾਂ ਜਿਹੜੀ ਹੁੱਡੀ ਸੀ ਦੇਖੋ, ਇਹ ਵੀ ਮੈਂ ਤੁਹਾਡੇ ਸਾਹਮਣੇ ਸਾਰੀ ਤੁਹਾਨੂੰ ਸਮਝਾਤੀ। ਦੇਖੋ ਜੀ, ਨਾਪ ਆਪਾਂ ਆਪਣੇ ਹਿਸਾਬ ਨਾਲ ਲੈਣਾ ਹੁੰਦਾ, ਤੇ ਜੇ ਆਪਾਂ 30 ਇੰਚ ਦੀ ਹੁੱਡੀ ਬਣਾ ਰਹੇ ਹਾਂ, 30 ਇੰਚ ਲੈਂਥ ਕਰ ਰਹੇ ਹਾਂ, ਤਾਂ ਦੇਖੋ ਜੀ ਆਪਾਂ 28 ਕੁ ਇੰਚ ਕੱਪੜਾ ਲਵਾਂਗੇ, 2 ਇੰਚ ਘਟਾ ਕੇ ਲਵਾਂਗੇ, 2 ਇੰਚ ਆਪਾਂ ਨੀਚੇ ਬਾਰਡਰ ਲਾ ਦਾਂਗੇ। ਦੇਖੋ ਆਪਾਂ ਜੋ ਵੀ ਬਣਾ ਰਹੇ ਹਾਂ ਤਾਂ 2 ਇੰਚ, ਇਸੇ ਤਰ੍ਹਾਂ ਆਪਾਂ ਜਿਹੜੀ ਬਾਂਹ ਹੈ, ਬਾਂਹ ਵੀ ਆਪਾਂ 2 ਇੰਚ ਘੱਟ ਕੱਟਾਂਗੇ, ਇਹਦੇ ਵੀ ਮੂਹਰੇ ਬਾਰਡਰ ਲੱਗੂਗਾ। ਬਾਕੀ ਦੇਖੋ ਜੀ, ਸਿੱਧੇ ਪੀਸ ਹੈ ਤੇ ਮੋਢਿਆਂ ਦੀ ਕਾਟ ਪਾ ਕੇ ਤੀਰਾ ਲੈ ਕੇ ਬਿਲਕੁਲ ਸਿੰਪਲ ਜੀ ਇਹਦੀ ਕਟਾਈ ਹੈ ਤੇ ਸਟੀਚਿੰਗ ਹੈ। ਦੇਖੋ ਉਹ ਸਾਰੀ ਆਪਾਂ ਤੁਹਾਨੂੰ ਦਿਖਾ ਦਿੱਤੀ। ਬਣਾ ਕੇ ਜ਼ਰੂਰ ਦੇਖਿਓ, ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ। ਹੁੱਡੀ ਬਣ ਕੇ ਆਪਣੀ ਦੇਖੋ ਜੀ ਤਿਆਰ ਹੈ ਤੇ ਮਿੰਟਾਂ 'ਚ ਆਪਾਂ ਇਹ ਸੂਟ ਆ ਜਿਹੜਾ ਘਰੇ ਬਣਾ ਕੇ, ਜੇ ਆਪਾਂ ਨੂੰ ਸਿਲਾਈ ਆਉਂਦੀ ਹੈ ਤਾਂ ਆਪਾਂ ਬਣਾ ਕੇ ਦੇਖੋ ਜੀ ਮਿੰਟਾਂ 'ਚ ਆਪਣੇ ਬੱਚੇ ਦੇ ਪਾ ਸਕਦੇ ਆਂਗੇ। ਲਓ ਜੀ, ਲੋਅਰ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਲੋਅਰ ਵੀ ਦੇਖੋ ਆਪਣਾ ਬਣ ਕੇ ਤਿਆਰ ਹੋ ਗਿਆ ਜੀ। ਪੂਰਾ ਸੂਟ ਦੇਖੋ ਜੀ ਆਪਾਂ ਇਹ 500 ਰੁਪਏ ਦੇ ਵਿੱਚ ਬਣਾ ਕੇ ਤਿਆਰ ਕਰ ਲਿਆ। ਤੇ ਵੈਸੇ ਦੇਖੋ ਇਹ ਸੂਟ ਆਪਣਾ ਘੱਟੋ ਘੱਟ 1500 ਦਾ, 2000 ਦਾ ਹੁੱਡੀ ਵਾਲਾ ਸੂਟ ਆਉਂਦਾ। ਇਸੇ ਤਰ੍ਹਾਂ ਆਪਾਂ ਜੈਂਟਸ ਬਣਾ ਸਕਦੇ ਹਾਂ, ਇਸੇ ਤਰ੍ਹਾਂ ਆਪਾਂ ਲੇਡੀਜ਼ ਬਣਾ ਸਕਦੇ ਹਾਂ।